ਲੈ ਵੇ ਮੰਗਰਾ, ਗੰਢੇ ਚੀਰ ਦੇ, ਮੈਂ ਗੁਆਂਢੀਆਂ ਦੇ ਜਾ ਆਇਆ ਵਾਂ।
ਉਰੇ ਆ ਭੈਣ ਦਨੇ ਦੇ, ਇੰਨੇ ਗੰਢੇ ਕੀ ਕਰਾਉਣੇ ਐ? ਦੋ ਤਾਂ ਜਾਣੇ ਆ, ਦਸ ਕਿਲੋ ਗੰਢੇ ਫੜਾ ਗਈ ਤੂੰ। ਇੰਨੇ ਕੀ ਤੂੰ ਚਿਕਨ ਬਣਾਏਗੀ? ਮੂੰਗੀ ਮਸਰੀ ਤਾਂ ਧਰਨੀ ਐ, ਇੱਕ ਗੰਢਾ ਪਾ ਲੈ, ਐ ਤਾਂ ਦੋ ਦਿਨਾਂ ਚ ਭੁੰਜੇ ਲਾ ਦੇਗੀ।
ਚੀਰ ਦੇ, ਚੀਰ ਦੇ, ਕੀ ਹੁੰਦਾ? ਪੰਜ ਰੁਪਏ ਦੀ ਮੂੰਗੀ ਮਸਰੀ ਲਿਆ ਕੇ ਦਿੱਤੀ ਐ।
ਤੇ ਦੋ ਜਣਿਆਂ ਨੂੰ ਪੰਜ ਰੁਪਈਆਂ ਦੀ ਵਾਧੂ ਐ, ਚਾਲੀ ਰੁਪਏ ਕਿਲੋ ਗੰਢੇ ਹੋ ਰਹੇ ਐ, ਤੂੰ ਤਾਂ ਦੋ ਦਿਨਾਂ ਚ ਪਕਾ ਦੇਗੀ। ਚੀਰਦੇ ਚੀਰਦੇ ਆ ਮੋੜ ਕੇ ਆ ਗੰਢੇ ਉੱਥੇ ਇੱਕ ਫੜਾ ਜਾ, ਇੱਕ ਪਾਇਆ ਕਰਾਂਗੇ ਆਪਾਂ।
ਲੈ ਕੰਜਰਾ, ਜਮਾ ਤੇਰਾ ਮੱਥਾ। ਕੰਜੂਸਾ, ਤੇਰੇ ਕੰਨੀ ਖਹਿੜਾ ਨਹੀਂ ਛੁੱਟਦਾ।
ਇਹ ਤੋਂ ਬਾਟੀ ਲਿਆਂਦੀ ਹੁਣ। ਜਾਂਦੀ ਆ ਗਵਾਂਢੀਆਂ ਦੇ, ਸਾਰਾ ਦਿਨ ਕੌਲੇ ਕੱਜਦੀ ਰਹਿੰਦੀ ਏ। ਦਾਲ ਚੀਰਦੇ ਤੂੰ ਚੀਰਦੇ, ਗੰਢੇ ਚੀਰਦੇ ਤੂੰ ਚੀਰਦੇ। ਬਾਟੀ ਲਿਆ ਦੇ, ਦਸ ਗੰਢੇ ਫੜਾ ਦੇ ਦੋ ਕਿਲੋ। ਇੰਨੇ ਨੇ ਤਾਂ ਪਾ ਕੇ ਪੂਰੇ ਆਏ ਖੜੇ ਐ। ਕਿਤੇ ਨਹੀਂ ਜਾਣਾ, ਮੈਂ ਸਾਨੂੰ ਪਾਣੀ ਪਿਆ ਦੇ।
ਮੈਥੋਂ ਨਹੀਂ ਸਿਆਪਾ ਹੁੰਦਾ।
ਹੁੰਦਾ ਕਿਉਂ ਨਹੀਂ? ਮੇਰੇ ਸਾਲਣਿਆਂ ਦੇ ਹੱਥ ਨੂੰ ਦਸ ਜੱਗ ਚਾਹ ਦੇ ਪੀ ਜਾਂਦੀ ਐ, ਮਹੀਨੇ ਦੇ ਖੰਡ ਦਾ ਗੱਟਾ ਖਾ ਜਾਂਦੀ ਐ। ਹੁੰਦਾ ਕਿਉਂ ਨਹੀਂ ਤੇਥੋਂ? ਗੋਹੇ ਕੂੜੇ ਬੁੜੀ ਲਾ ਰੱਖੀ ਐ, ਕਰਦੀ ਕੀ ਐ ਤੂੰ?
ਆ ਵੇਚ ਦੇ ਛੋਲੇ ਵੇ, ਮੈਥੋਂ ਨਹੀਂ ਸਿਆਪਾ ਹੁੰਦਾ ਇਹਨਾਂ ਦਾ। ਹੱਥ ਨੇ ਨੀਰਾ ਪਾ, ਤੜਕੇ ਨੀਰਾ ਪਾ, ਰੋਜ਼ ਦਾ ਦਿਨ ਚੜੇ ਰਹਿੰਦਾ। ਸਾਰੀ ਉਮਰ ਹੋ ਗਈ ਮੈਨੂੰ ਸਿਆਪਾ ਕਰਦੀ ਨੂੰ, ਮੈਂ ਤਾਂ ਜਾ ਕੇ ਆਉਣੀ ਐ।
ਉਰੇ ਆ, ਪਾਣੀ ਦਾ ਗਲਾਸ ਲਿਆ ਕੇ ਦੇ ਪਹਿਲਾਂ, ਫਿਰ ਬਾਕੀ ਜਾ। ਇੱਕ ਗੰਢਾ ਵਾਧੂ ਐ, ਕਿਲੋ ਗੰਢੇ ਫੜਾ ਗਈ। ਇੰਨੇ ਤੂੰ ਸਿਰ ਚ ਮਾਰਨੇ ਆ ਗੰਢੇ। ਮੇਰੇ ਸਾਲਣੇ ਦੀ ਰੁੱਖੀ ਸਬਜ਼ੀ, ਮੇਰੇ ਸਾਲਣੇ ਰੁੱਖੀ ਦਾਲ ਖਾਈ ਜਾਊ ਚਮਚਿਆਂ ਨਾਲ, ਇਹਦਾ ਢਿੱਡ ਨਹੀਂ ਭਰਦਾ। ਰੁੱਖੀ ਦਾਲ ਖਾਈ ਜਾਊ ਚਮਚਿਆਂ ਨਾਲ ਸਾਰਾ ਦਿਨ। ਪਤਾ ਨਹੀਂ ਇਹਨੂੰ ਕੀ ਦਾਲ ਚੰਗੀ ਲੱਗਦੀ ਸੀ।
ਲਾ ਫੜ।
ਉਹ ਮਾੜੀ ਮੋਟੀ ਬਰਫ਼ ਗਾਲ ਲੈ ਕੈਂਪਰ 'ਚ। ਉਹ ਫਰਿੱਜ ਤੇ ਕਾਹਦੇ ਵਾਸਤੇ ਪੈਸੇ ਲਵਾਤੇ? ਬੱਬਲ ਕੱਤਾ ਬਣਾਦਾ ਤੱਤਾ ਪਾਣੀ। ਸਾਰਾ ਦਿਨ ਕੌਲੇ ਕੱਚਦੀ ਚੁਗਲੀਆਂ ਦੀ ਬਣੀ ਰਹੂਗੀ ਇਹਨੂੰ।
ਮੈਥੋਂ ਨੀ ਸਿਆਪਾ ਹੁੰਦਾ ਤੇਰਾ, ਮਗਰੋਂ ਨਹੀਂ ਲਹਿੰਦਾ। ਸਾਰੀ ਉਮਰ ਜੈ ਖਾਣੇ ਨੇ ਲਹੂ ਪੀ ਲਿਆ।
ਉਹ ਤੂੰ ਵਗ ਜਾ, ਮੈਥੋਂ ਤਲੈਂਬੜ ਨਾ ਖਾ ਲਈ ਹੁਣ। ਭੈਣ ਦੇ ਖਸਮਾਂ ਦੇਣੇ ਦੀ, ਤੜਕੇ ਤੋਂ ਲੱਗੂ ਕਿਚ ਕਿਚ ਕਰਨ, ਤੜਕੇ ਤੋਂ ਲੱਗੂ ਕਿਚ ਕਿਚ ਕਰਨ। ਵਗ ਜਾ ਹੁਣ, ਇੱਥੇ ਮੇਰਾ ਕੀ ਮੂੰਹ ਦੇਣੀ ਆ, ਜਾਂ ਜਾਇਆ।
ਜਾਨੀ ਐ ਕੰਜਰਾ, ਮੇਰੇ ਉਹਨਾਂ ਨੂੰ ਗੰਢੇ ਚੀਰ ਲਈ।
ਹਾਂ, ਵਗ ਜਾ, ਵਗ ਜਾ, ਵਗ ਜਾ, ਤੂੰ ਵਗ ਜਾ, ਵਗ ਜਾ। ਐ ਰੋਜ਼ ਕਿਲੋ ਕਿਲੋ ਗੰਢੇ ਪਾ ਕੇ ਪੂਰੇ ਆਏ ਖੜੇ ਐ, ਰੋਜ਼ ਕਿਲੋ ਕਿਲੋ ਗੰਢੇ ਪਾ ਕੇ। ਇੱਕ ਤਾਂ ਵਾਧੂ ਹੈ ਗੰਢਾ, ਬਹੁਤ ਹੈ। ਦੋ ਜਣਿਆਂ ਦੀ ਦਾਲ ਹੈ, ਦਸ ਰੁਪਈਆਂ ਦੀ ਵਾਧੂ ਹੈ। ਐ ਰੋਜ਼ ਸੱਠ ਸੱਤਰ ਰੁਪਈਏ ਲਵਾ ਦੋ। ਏ।
ਉਹਨੂੰ ਦਾਲ ਦਾਲ ਵਾਲਾ ਵੀ ਦਾਲ ਵਾਲਾ ਵੀ ਸਿਆਪਾ ਆਪ ਹੀ ਕਰਨਾ ਪਿਆ ਕਰੂਗਾ। ਭੈਣ ਦੇ ਨੇ ਦੀ ਇੰਨਾ ਦਾ ਘਿਓ ਪਾ ਲਊਗੀ ਤੂੰ। ਭੈਣ ਜੋ ਮਿੱਠਾ ਜਾਣ ਜਾਣ ਕੇ ਵੱਧ ਪਾਉ, ਦੁੱਧ ਵੱਧ ਪਾਉ।